ਹਾਏ ਮੇਰਾ ਲੁੱਟ ਗਿਆ ਸਾਰਾ ਕੁਝ। ਮੈਨੂੰ ਕਾਹਤੋਂ ਮਾਰਿਆ?
ਮਾਤਾ ਜੀ, ਕੀ ਲੱਗਦੇ ਸੀ ਤੁਹਾਡੇ?
ਹਾਏ ਵੀਰੇ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ। ਹਾਏ ਮੇਰਾ ਲੁੱਟ ਗਿਆ ਸਾਰਾ ਕੁਝ। ਮੈਨੂੰ ਕਾਹਤੋਂ ਮਾਰਿਆ?
ਮਾਤਾ ਜੀ, ਕੀ ਲੱਗਦੇ ਸੀ ਤੁਹਾਡੇ?
ਹਾਏ ਵੀਰੇ, ਹਾਏ ਰੱਬਾ।
ਮਾਂ ਦੇ ਜਿਊਣ ਦੇ ਲਈ ਇੱਕੋ ਇੱਕ ਇਕਲੌਤਾ ਸਹਾਰਾ ਸੀ ਉਸ ਦਾ ਪੁੱਤਰ, ਜਿਹੜਾ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਘਰੋਂ ਤਿਆਰ ਹੋ ਕੇ ਡਿਊਟੀ ਤੇ ਜਾ ਰਿਹਾ ਸੀ, PRTC ਬੱਸ ਦੇ ਵਿੱਚ ਡਰਾਈਵਰ ਵਜੋਂ ਸੇਵਾਵਾਂ ਨਿਭਾ ਰਿਹਾ ਸੀ, ਪਰ ਅਚਾਨਕ ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਇਸ ਨੂੰ ਸਾਈਡ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪੁੱਤ ਦੀ ਕਮਾਈ ਦੇ ਉੱਤੇ ਘਰ ਚੱਲ ਰਿਹਾ ਸੀ, ਪਰ ਜਿਵੇਂ ਹੀ ਇਸ ਖਬਰ ਦੇ ਬਾਰੇ ਮਾਂ ਨੂੰ ਪਤਾ ਲੱਗਦਾ ਹੈ ਤੇ ਉਸ ਮਾਂ ਦਾ ਕੀ ਹਸ਼ਰ ਹੁੰਦਾ ਹੈ, ਤਸਵੀਰਾਂ ਵੇਖ ਸਕਦੇ ਹੋ, ਕਿਉਂਕਿ ਦੁੱਖਾਂ ਦਾ ਪਹਾੜ ਜਿਹੜਾ ਇਸ ਮਾਂ ਦੇ ਉੱਤੇ ਟੁੱਟ ਚੁੱਕਿਆ ਹੈ। ਪਿਤਾ ਦੀ ਪਹਿਲਾਂ ਮੌਤ ਹੋ ਚੁੱਕੀ ਸੀ ਤੇ ਹੁਣ ਪੁੱਤ ਦੇ ਸਹਾਰੇ ਆਪਣਾ ਜੀਵਨ ਬਤੀਤ ਕਰ ਰਹੀ ਸੀ ਇਹ ਬਜ਼ੁਰਗ ਮਾਂ, ਪਰ ਉਸ ਪਰਮਾਤਮਾ ਨੇ ਇਸ ਮਾਂ ਦਾ ਪੁੱਤ ਵੀ ਉਸ ਤੋਂ ਖੋਹ ਲਿਆ। ਤਸਵੀਰਾਂ ਸਾਹਮਣੇ ਆਈਆਂ ਨੇ ਨਾਭਾ ਐਸਡੀਐਮ ਰਿਹਾਇਸ਼ ਦੇ ਸਾਹਮਣੇ, ਜਿੱਥੇ ਕਿ ਇੱਕ PRTC ਬੱਸ ਦੇ ਡਰਾਈਵਰ ਜਿਹੜਾ ਕਿ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਪਣੀ ਡਿਊਟੀ ਦੇ ਉੱਤੇ ਜਾ ਰਿਹਾ ਸੀ, ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਦੀ ਪਛਾਣ ਜਤਿੰਦਰ ਸਿੰਘ ਉਮਰ 35 ਸਾਲਾਂ ਵਜੋਂ ਹੋਈ ਹੈ, ਜੋ ਕਿ ਨਾਭਾ ਦਾ ਰਹਿਣ ਵਾਲਾ ਸੀ, ਮਾਂ ਦਾ ਇਕਲੌਤਾ ਪੁੱਤ ਸੀ। ਪਰ ਹੁਣ ਇਸ ਮਾਂ ਦੇ ਜਿਉਣ ਦੀ ਹਰ ਇੱਕ ਆਸ ਜਿਹੜੀ ਹੈ ਚਕਨਾਚੂਰ ਹੋ ਚੁੱਕੀ ਹੈ, ਕਿਉਂਕਿ ਪੁੱਤ ਦੇ ਸਹਾਰੇ ਹੀ ਇਹ ਮਾਂ ਜਿਹੜੀ ਹੈ ਆਪਣਾ ਜੀਵਨ ਬਤੀਤ ਕਰਦੀ ਸੀ। ਜਿਸ ਵੇਲੇ ਇਸ ਮਾਂ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਸੜਕ ਦੇ ਉੱਤੇ ਇਹ ਹਾਲਾਤਾਂ ਦੇ ਵਿੱਚ ਪਿਆ ਹੈ, ਤਾਂ ਉਹ ਤਸਵੀਰਾਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਉਹ ਦਰਦ ਬਿਆਨ ਨਹੀਂ ਕੀਤਾ ਜਾ ਸਕਦਾ, ਕਿੰਨਾ ਜ਼ਿਆਦਾ ਦੁੱਖ ਇਸ ਮਾਂ ਨੂੰ ਲੱਗਿਆ। ਦੂਜੇ ਪਾਸੇ ਇਸ ਮਾਂ ਦੇ ਨਾਲ ਉਸੇ ਬੱਸ ਦਾ ਡਰਾਈਵਰ ਮਾਫ ਕਰਨਾ, ਕੰਡਕਟਰ ਵੀ ਹੈ, ਜਿਹੜਾ ਕਿ ਡੂੰਘੇ ਦੁੱਖ ਦਾ ਪ੍ਰਗਟਾਵਾ ਕਰ ਰਿਹਾ। ਦੋਵਾਂ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਗ ਰਿਹਾ, ਕਿਉਂਕਿ ਡਿਊਟੀ ਤੇ ਜਾ ਰਹੇ ਸਨ ਪਰ ਰਸਤੇ ਦੇ ਵਿੱਚ ਇਹ ਭਾਣਾ ਵਾਪਰ ਜਾਏਗਾ, ਕਿਸੇ ਨੇ ਵੀ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਹੋਣਾ। ਇੱਕ ਵਾਰ ਇਹ ਭਾਵੁਕ ਕਰਦੀਆਂ ਤਸਵੀਰਾਂ ਵੱਲ ਰੁਖ ਕਰਦੇ ਹਾਂ।
ਸਵੇਰੇ ਤਕਰੀਬਨ 6 5:40 ਤੇ ਕੁੱਤਾ ਘੁਮਾਉਣ ਲੈ ਕੇ ਗਿਆ, ਉਦੋਂ ਕੁਛ ਨਹੀਂ ਸੀ ਉਰੇ। ਜਦੋਂ ਘੁਮਾ ਕੇ ਆਏ ਆ, ਉਸ ਟਾਈਮ ਇਹਦੀ ਬੰਦੇ ਦੀ ਬਾਡੀ ਪਈ ਸੀਗੀ। ਕੋਈ ਬੰਦਾ ਇੱਧਰੋਂ ਐਸਡੀਐਮ ਸਾਈਡ ਤੋਂ ਮੋੜ ਪੈਂਦਾ ਜੀ, ਉੱਥੇ ਬੰਦਾ ਕੋਈ ਹਿੱਟ ਕਰ ਗਿਆ। ਪਤਾ ਤਾਂ ਜੀ ਹੁਣ ਦੇਖਿਆਗਾ, ਉਹਦੀ ਲੀਹ ਬਣੀ ਵੀ ਆ, ਉਤਰੀ ਵੀ ਹੈ ਤੇ ਆ ਕੇ ਸਿਰ ਵੱਜਿਆ ਉਹਦਾ ਮੈਡੀਕਲ ਸਟੋਰ ਦੇ ਵਿੱਚ, ਨਵੀਨ ਮੈਡੀਕਲ ਦੇ ਕਾਰਨਰ ਦੇ ਉੱਤੇ ਸਿਰ, ਉੱਥੇ ਬਜਰੀ ਦਾ ਪਿੱਲਰ ਬਣਿਆ ਹੋਇਆ, ਉਹ ਫੁੱਟਿਆ ਹੋਇਆ ਜੀ ਸਾਰਾ।
ਸੀ?
ਇਹ ਮੁਲਾਜ਼ਮ ਆਪਣਾ ਫਰੈਂਡਸ ਕਲੋਨੀ ਚੋਂ ਜੀ, ਰੋਡਵੇਜ਼ ਦਾ ਡਰਾਈਵਰ ਹੈ। ਇਹਨੇ ਰੂਟ ਲੈ ਕੇ ਜਾਣਾ ਸੀ ਲੁਧਿਆਣੇ ਨੂੰ। ਜੋਤੀ ਜੋਤੀ ਮੁੰਡਾ ਦੱਸਦੇ ਨੇ ਜੀ।
ਵੀਰੇ, ਮੈਂ ਬਾਅਦ ਚ ਆਈ ਆ, ਕਿਸੇ ਨੇ ਸਾਈਡ ਮਾਰੀ।
ਐਕਸੀਡੈਂਟ ਆ। ਕੀ ਕੰਮ ਕੀ ਕਰਦੇ ਸੀ?
ਹਾਏ ਵੀਰੇ, PRTC ਚ।
ਕਿੰਨੀ ਉਮਰ ਕਿੰਨੀ ਹੈ ਇਹਨਾਂ ਦੀ?
ਹਾਏ, 39 ਸਾਲ।
ਤਾਂ ਕੀ ਹੋਈ ਆ ਮਾਤਾ ਜੀ?
ਹਾਏ ਵੀਰੇ, ਸਵੇਰੇ 5 ਵਜੇ ਆਇਆ ਡਿਊਟੀ ਤੇ ਵੀਰੇ।
ਅੱਛਾ ਜੀ। ਕੌਣ ਆ ਜੀ ਘਰ ਦੇ ਵਿੱਚ, ਹੋਰ ਕੌਣ ਕੌਣ ਆ?
ਕੋਈ ਨਹੀਂ, ਵੱਡਾ ਮੁੰਡਾ ਕੈਨੇਡਾ।
ਅੱਛਾ ਜੀ, ਇਹਨਾਂ ਦੀ ਮੈਰਿਜ ਹੋਈ ਹੋਈ ਸੀ ਜਾਂ ਇਕੱਲੇ ਹੀ ਸੀ?
ਵੀਰੇ, ਨਹੀਂ।
ਡਿਊਟੀ ਤੋਂ ਆ ਰਿਹਾ ਸੀ ਵੀਰੇ 5:30 ਵਜੇ, 5:30 ਵਜੇ ਘਰੋਂ ਚੱਲਦੇ ਨੇ।
ਅੱਛਾ ਜੀ।
5:40 ਤੇ ਫੋਨ ਵੀ ਹੋਇਆ, ਕਨੈਕਟਰ ਨਾਲ ਗੱਲ ਹੋਈ ਆ ਡਿਊਟੀ ਤੋਂ ਵੀ ਆ ਚਲੋ ਆ ਰਹੇ ਆ, ਪਰ ਕਿਸੇ ਕੋਈ ਫੇਟ ਮਾਰ ਗਿਆ ਵੀਰੇ।
ਹਾਂ।
ਪਰ ਉਮਰ ਇਹਨਾਂ ਦੀ 35 ਸਾਲ ਵੀਰੇ।
ਕੀ ਨਾਮ ਹੈ?
ਜਤਿੰਦਰ ਸਿੰਘ ਆ ਜੀ, ਡਰਾਈਵਰ ਆ ਮੇਰਾ, PRTC driver ਆ ਵੀਰੇ।
PRTC 'ਚ ਜੌਬ ਕਰਦੇ ਨੇ?
ਹਾਂਜੀ, ਜੋਬ ਕਰਦੇ ਨੇ, ਸਰਕਾਰੀ ਜੋਬ ਆ ਵੀਰੇ।
ਅੱਛਾ, ਤੁਸੀਂ ਕਨੈਕਟਰ ਸੀਗੇ ਉਸ ਬੱਸ 'ਤੇ?
ਮੈਂ ਕਨੈਕਟਰ ਸੀ, ਲੁਧਿਆਣਾ ਡਿਪੂ ਆ ਵੀਰੇ ਸਾਡਾ।
ਕਿਹੜੇ ਰੂਟ 'ਤੇ ਚੱਲਦੇ ਸੀ ਇਹ?
ਅਸੀਂ ਨਵਾਂ ਸ਼ਹਿਰ ਲਾ ਕੇ ਆਉਂਦੇ ਜੀ, ਲੁਧਿਆਣੇ ਤੋਂ ਨਵਾਂ ਸ਼ਹਿਰ ਜਾਂਦੇ ਹਾਂ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੋਈ ਆ?
ਇਹ 5:40 45 ਦਾ ਟਾਈਮ ਆ ਜੀ।
ਪਤਾ ਲੱਗਿਆ ਕਿ ਕਾਹਦੇ ਵਿੱਚ ਜਿਹੜਾ ਲੱਗਿਆ ਜਾਂ?
ਕੁਛ ਵੀ ਨਹੀਂ ਪਤਾ ਲੱਗਿਆ ਵੀਰੇ, ਮੋਟਰਾਂ ਸਿਰ 'ਤੇ ਸੱਟ ਲੱਗੀ ਪਈ ਆ, ਪਰ ਕੁਛ ਨਹੀਂ ਪਤਾ ਲੱਗਿਆ ਵੀਰੇ।
ਹਾਂ
ਨਹੀਂ, ਇਹਦੀ ਫੈਮਿਲੀ ਸਾਰੀ ਬਾਹਰ ਗਈ ਪਿਆ, ਇਕੱਲੀ ਮਾਂ ਆ ਘਰੇ ਬਸ। ਉਹਨੂੰ ਫੋਨ ਕਰਦਾ, ਮੈਂ ਫੋਨ ਕਰਦਾ, ਮਾਤਾ ਜੀ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਏ, ਅਸੀਂ ਆ ਰਹੇ ਹਾਂ ਸ਼ਾਮ ਨੂੰ ਘਰੇ ਆ ਰਹੇ ਹਾਂ, ਇੱਥੇ ਪਹੁੰਚ, ਟੈਨਸ਼ਨ ਨਾ ਲਿਓ।
ਹਾਂ।
ਉਹ ਵਿਚਾਰੀ ਇਕੱਲੀ ਰੋ ਰਹੀ ਆ ਬੈਠੀ ਉਹਨਾਂ ਉੱਥੇ।
ਇਹ ਸਵੇਰੇ 5:30 ਵਜੇ ਦੀ ਘਟਨਾ ਹੋਈ ਹੋਈ ਹੈ ਜੀ।
ਹਾਂਜੀ।
ਇਹ ਜਤਿੰਦਰ ਸਿੰਘ ਆਇਆ ਸਨ of Harbans Singh, ਵਾਸੀ ਕੌਸ਼ਲ ਵਿਹਾਰ ਨਾਭਾ।
ਹਾਂ।
ਜਿਹੜਾ road ਐਕਸੀਡੈਂਟ ਹੋਇਆ ਇਹਦੀ ਤਫਤੀਸ਼ ਜਾਰੀ ਹੈ।
ਹਾਂ ਹਾਂ।
ਕੈਮਰਿਆਂ ਦੇ ਥਰੂ ਇਹਨਾਂ ਨੂੰ ਦੇਖਿਆ ਜਾਊਗਾ ਵੀ ਹਜੇ ਕੋਈ ਪਤਾ ਨਹੀਂ ਹੈ ਜੀ ਇਸ ਬਾਰੇ ਜੀ।
ਜੀ। ਕੀ ਮਾਮਲਾ ਕੀ ਹੈ, ਦਰਜ ਕੀਤਾ ਜਾਊਗਾ?
ਮਾਮਲਾ ਇਹਦੇ ਰਿਸ਼ਤੇਦਾਰ ਘਰ ਦੇ ਆ ਰਹੇ ਨੇ, ਜੋ ਵੀ ਕਾਰਵਾਈ ਕਰਾਉਣਗੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਕਿਹੜੀ ਹਾਂ ਹਾਂ।
ਇਹ ਜੀ ਮੈਂ।